ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੱਲੂਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਵੀਰ ਉਹਨਾਂ ਦਾ ਦੁੱਧ ਦਾ ਕੰਮ ਹੈ, ਇੱਕ ਆਪਾਂ ਮਿੰਨੀ ਫਾਰਮ ਕਹਿ ਸਕਦੇ ਹਾਂ ਜੀ। ਤੇ ਕਾਫੀ ਗਿਣਤੀ 'ਚ ਹੀਫਰਾਂ ਵੀ ਨੇ ਤੇ ਵੈੜਾਂ ਵੀ ਨੇ ਜੀ। ਇਹਨਾਂ ਚੋਂ ਦੋ ਹੀਫਰਾਂ ਬਾਈ ਨੇ ਸੇਲ ਕੀਤੀਆਂ ਨੇ ਜੀ। ਇੱਕ ਬੇਨਤੀ ਵੀਰੇ ਸਪੈਸ਼ਲ ਆ, ਜਿਹੜੀਆਂ ਹੀਫਰਾਂ ਬਾਈ ਦੱਸਦਾ ਕਿ ਆਪਾਂ ਵੀਡੀਓ 'ਚ ਦਿਖਾਵਾਂਗੇ ਸਿਰਫ ਉਹੀ ਸੇਲ ਨੇ ਜੀ। ਜਿਹੜੀਆਂ ਸਾਈਡ ਤੇ ਹੀਫਰਾਂ ਦੇਖ ਰਹੀਆਂ ਨੇ ਉਹਨਾਂ ਵਾਸਤੇ ਕੋਈ ਫੋਨ ਨਾ ਲਾਵੇ, ਇਹ ਸਪੈਸ਼ਲ ਬੇਨਤੀ ਹੈ, ਕਿਉਂਕਿ ਕਈ ਵੀਰ ਦੂਜੀਆਂ ਹੀਫਰਾਂ ਵਾਸਤੇ ਫੋਨ ਲਾਉਣ ਲੱਗ ਜਾਂਦੇ। ਸਿਰਫ ਜਿਨ੍ਹਾਂ ਦੀ ਡਿਟੇਲ ਦਿੱਤੀ ਜਾਊਗੀ ਉਹੀ ਸੇਲ ਕਰਨੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੋਬਿੰਦ ਸਿੰਘ, ਪਿੰਡ ਦੱਲੂ ਵਾਲਾ ਜੀ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਛਿਆਨਵੇਂ ਬਹੱਤਰ ਦੋ ਸੌ ਬਾਰਾਂ।
ਠੀਕ ਆ ਬਾਈ। ਇੱਕ ਆਪਾਂ ਮਿੰਨੀ ਫਾਰਮ ਕਹਿ ਸਕਦੇ ਹਾਂ ਹਨਾ ਬਾਈ, ਉਨੀਆਂ ਹੀ ਵਹਿੜਾਂ ਤੇ ਨੇ ਤੇ ਉਨੀਆਂ ਹੀ ਆਪਣੇ ਕੋਲ ਗਾਵਾਂ ਨੇ ਜੀ।
ਹਾਂ ਬਾਈ।
ਤੇ ਇਹ ਦੋਨੇ ਵਹਿੜਾਂ ਫਿਰ ਸੇਲ ਕਾਹਤੋਂ ਕਰਨੀਆਂ ਬਾਈ?
ਹੂੰ। ਇਹ ਬਸ ਗਿਣਤੀ ਜ਼ਿਆਦਾ ਹੋਣ ਕਰਕੇ ਕਰਦੇ ਆ ਜੀ।
ਗਿਣਤੀ ਜ਼ਿਆਦਾ ਹੋ ਜਾਂਦੀ ਆ।
ਹਾਂ,
ਠੀਕ ਆ ਬਾਈ। ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰਾਂਗੇ। ਉਮਰ ਬੱਚੇ ਦੀ ਕਿੰਨੀ ਹੋ ਲਗਭਗ ਜੀ?
ਇਹ ਬਈ ਸਾਲ ਤੋਂ ਅੰਦਰ ਹੀ ਆ, ਦਸ ਕੁ ਦਿਨ, ਸਾਢੇ ਸਾਢੇ ਗਿਆਰਾਂ ਮਹੀਨਿਆਂ ਦੀ।
ਠੀਕ ਆ, ਸਾਲ ਤੋਂ ਦਿਨ ਘਟਦੇ ਹੀ ਆ।
ਹਾਂ,
ਠੀਕ ਆ, ਇੱਧਰ ਨੂੰ ਕਰ ਦਿਓ ਵੀਰੇ, ਆਪਾਂ ਝੋਲੀ ਦਿਖਾ ਦਈਏ ਥੋੜੀ ਜੀ।
ਆਹ ਵੇਖ ਲਓ,
ਇਹ ਸੰਗਲ ਵੀ ਹੋਣੀ ਪਏ ਆ, ਪਹਿਲਾਂ ਕਰਮ ਵਾਲੀਆਂ ਖੁੱਲੀਆਂ ਸੀ। ਆ ਇੱਕ ਟੈਮਕਣਾ ਜਾ ਵੀਰੇ ਵੈਸੇ ਹੀ ਆ ਹਨਾ ਇਹਦੇ, ਬਿੰਦੀ ਜੀ ਆ।
ਉਹ ਤਾਂ ਬਿੰਦੀ ਜੀ ਆ ਬਈ। ਹੂੰ।
ਝੋਲੀ ਸੋਹਣੀ ਆ। ਤੇ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਡੈਨਮਾਰਕ ਚਾਲੀ ਇੱਕ ਸੌ ਪੈਂਤੀ ਦੀ ਬਈ,
ਠੀਕ ਆ। ਤੇ ਮਾਂ ਦਾ ਦੁੱਧ ਬਾਈ ਕਿੰਨਾ ਕੁ ਸੀ?
ਤੀਹ ਪਲੱਸ ਆ ਬਈ।
ਤੀਹ ਪਲੱਸ ਸੀਗਾ।
ਹੂੰ, ਉਹ ਸੇਲ ਕਰਤੀ ਜੀ।
ਹੁਣ ਹੈਗੀ ਕਿ ਸੇਲ ਕਰਤੀ ਜੀ? ਉਹ ਸੇਲ ਕਰਤੀ ਆ। ਠੀਕ ਆ। ਕੁਆਲਿਟੀ ਦੇ ਇਹ ਤੁਰ ਪੂਗੀ ਬਾਈ, ਥੋੜੀ ਜਿਹੀ ਤੋੜ ਕੇ ਦਿਖਾ ਦਿਓ ਜੀ। ਹੁਣ ਹੀ ਬੰਨੀ ਆ ਵੈਸੇ, ਬਾਈ ਦੇ ਨਗ ਸਾਰੇ ਖੁੱਲੇ ਹੀ ਆ ਜੀ, ਦੇਖ ਸਕਦੇ ਹੋ ਜੀ। ਚਾਲੀ ਇੱਕ ਪੈਂਤੀ ਜੀ।
ਹਾਂਜੀ,
ਠੀਕ ਹੈ, ਚਾਲੀ ਇੱਕ ਪੈਂਤੀ ਦੇ ਸੀਮਨ ਦੀ ਹੈ ਜੀ। ਜੇ ਆਪਾਂ ਮਦਰ ਮਿਲਕ ਦੀ ਗੱਲ ਕਰਗੇ ਤਾਂ ਬਾਈ ਦੱਸਦਾ ਕਿ ਤੀਹ ਪਲੱਸ ਸੀਗਾ ਜੀ। ਚੰਗੀ ਸੰਭੀ ਪਲੀ ਆ, ਪ੍ਰਿੰਟ ਸੋਹਣਾ ਆਇਆ, ਝੋਲੀ ਸੋਹਣੀ ਆ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਪਿੰਕ ਨੋਜ਼ ਆ। ਮੰਨ ਲਓ ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੋਵੇ ਤਾਂ ਤੁਹਾਡੇ ਵਾਸਤੇ ਇੱਕ ਤਿਆਰ ਕੀਤੀ ਤੁਹਾਨੂੰ ਬਰੀਡ ਮਿਲ ਜਾਣੀ ਹੈ ਜੀ। ਤੇ ਬਾਈ ਕੀਮਤ ਕੱਲੀ ਕੱਲੀ ਦੀ ਕਰਨੀ ਕਿ ਜੋੜੇ ਦੀ ਕਰਨੀ ਹੈ?
ਜੋੜੇ ਦੀ ਕਰ ਦਾਂਗੇ ਬਈ ਦੋਨਾਂ ਦੀ।
ਜੋੜੇ ਦੀ ਕਰ ਦਾਂਗੇ। ਠੀਕ ਆ ਬਾਈ।
ਆ ਦੰਦ ਵੇਖ ਲਓ ਬਈ।
ਦੰਦ ਵੀ ਚੈੱਕ ਕਰਾ ਦੇਗੇ, ਸਹੀ ਗੱਲ ਆ, ਕਿਉਂਕਿ ਕੋਈ ਸੱਜਣ ਦੂਰੋਂ ਚੱਲ ਕੇ ਆਵੇ, ਗੇੜਾ ਨਾ ਵੱਜੇ ਅਗਲੇ ਦਾ, ਪਤਾ ਇਹ ਗੱਲ ਕਹਿੰਦੇ। ਕਰੋ ਜੀ ਚੈੱਕ ਦੰਦ। ਆ ਦੋਂਦ ਦੇ ਦੰਦ ਸਟਾਰਟ ਕਰ ਲਿਆ ਕਰਮ ਵਾਲੀ ਨੇ, ਚੱਕੇ ਹੀ ਆ ਜੀ ਹਜੇ, ਖੀਰੀ ਵੀ ਮੰਨ ਸਕਦੇ ਆ ਤੇ ਦੋਂਦੀ ਹਜੇ ਪ੍ਰੋਪਰ ਹੋਈ ਨਹੀਂ ਜੀ।
ਹਾਂ, ਨਹੀਂ ਹੋਣੀ ਸਿੱਟੇ ਨੇ ਬਈ।
ਹੂੰ, ਹੁਣੇ ਸਿੱਟੇ ਹੀ ਆ, ਮਸਾਂ ਦੇਣੀ ਹੋਏ ਹੋਣਗੇ ਹਜੇ ਹਨਾ ਬਾਈ।
ਹਾਂ, ਦੇਣੀ ਹੋਇਆ। ਹਾਂ,
ਤੇ ਜਿਹੜਾ ਦੋ ਨੰਬਰ ਨਗ ਆ ਬਾਈ, ਇਹਦੀ ਕਿੰਨੀ ਉਮਰ ਆ ਜੀ?
ਇਹ ਹੈਗੀ ਬਸ ਸਾਲ ਤੋਂ ਉੱਤੇ ਹੀ ਆ ਥੋੜੀ ਜਿਹੀ ਇਹ।
ਠੀਕ ਆ। ਤੇ ਇਹਦੀ ਵੀ ਬਾਈ ਝੋਲੀ ਚੈੱਕ ਕਰਾ ਦੀ।
ਹਾਂ ਲਓ ਜੀ,
ਡਰਦੀਆਂ ਹਨਾ ਥੋੜੇ, ਕੋਈ ਗੱਲ ਨਹੀਂ ਚਲੋ।
ਫੜੀਆਂ,
ਹੂੰ, ਓਪਰਾ ਕਰਦੀਆਂ ਥੋੜੀਆਂ ਜੇ।
ਫੜ ਲਾ ਫੜ ਲਾ।
ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਬਾਕੀ ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਵੀਰੇ, ਝੋਲੀ ਕਰਮ ਵਾਲੀ ਦੀ ਬਹੁਤ ਸੋਹਣੀ ਆ, ਐਨ ਸੋਹਣਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਫੋੜ ਸ਼ੰਕ ਭੋਰਾ ਵੀ ਨਹੀਂ। ਬਾ ਕੋਈ ਗੱਲ ਨਹੀਂ ਵੀਰੇ, ਛੱਡ ਦੇ।
ਦੰਦ ਵਿਖਾ ਦਗੇ ਇਹਦੇ ਵੀ।
ਦੰਦ ਵੀ ਚੈੱਕ ਕਰਾ ਦਈਏ ਜੀ ਬਾਅਦ ਚ ਹੀ ਆਪਾਂ ਤੋਰ ਕੇ।
ਇਹ ਵੀ ਡੈਨਮਾਰਕ ਦੀ ਆ ਬਾਈ।
ਇਹ ਵੀ ਡੈਨਮਾਰਕ ਦੇ। ਇਹਦੀ ਮਾਂ ਦਾ ਦੁੱਧ ਬਾਈ ਕਿੰਨਾ ਕਿਸੇ?
ਇਹਦਾ ਵੀ ਤੀਹ ਪਲੱਸ ਹੀ ਆ।
ਜਾਣੀ ਚੰਗੀਆਂ ਵਹਿੜਾਂ ਦੀਆਂ ਹੀ ਬੱਚੀਆਂ ਜੀ। ਦੰਦ ਆਪਾਂ ਇੱਧਰ ਹੀ ਚੈੱਕ ਕਰਾ ਦੀ, ਕੋਈ ਗੱਲ ਨਹੀਂ ਖੁਰਨੀ ਜੀ। ਲਓ ਜੀ, ਇਹ ਖੀਰੀ ਆ ਪ੍ਰੋਪਰ ਆ।
ਹਾਂ
ਤੋਰ ਦੀ ਵੀਰੇ, ਰੰਗ ਪ੍ਰਿੰਟ ਹੈ ਨਾ ਬਾਈ ਇਹਦਾ ਵੀ ਪੂਰਾ ਚੰਗਾ।
ਹੂੰ ਇਹ ਚਾਲੀ ਇੱਕ ਸੌ ਵੀਹ ਦੀ ਆ।
ਇਹ ਚਾਲੀ ਇੱਕ ਸੌ ਵੀਹ ਦੀ ਆ, ਠੀਕ ਆ। ਨਵਾਂ ਫਾਰਮ ਸ਼ੁਰੂ ਕਰਨਾ ਤਾਂ ਤੋਹਫਾ ਹੀ ਹੈ। ਚਲੋ ਕੋਈ ਗੱਲ ਨਹੀਂ ਵੀਰੇ, ਛੱਡ ਦਿਓ। ਤੇ ਜੋੜੇ ਦੀ ਕੀਮਤ ਜੀ?
ਜੋੜੇ ਦਾ ਪਚਵੰਜਾ ਹਜ਼ਾਰ ਬਾਈ।
ਹੋ ਜੂ ਮਾਨਦਾਨ ਜੀ?
ਕੋਈ ਨਾ, ਕਰ ਦਾਂਗੇ ਜੀ ਥੋੜਾ ਬਹੁਤਾ।
ਠੀਕ ਹੈ ਜੀ। ਜੋੜੇ ਦਾ ਮੁੱਲ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਿਆ, ਥੋੜਾ ਕਣਾ ਮਾਨਤਾਨ ਆਪਾਂ ਜ਼ਰੂਰ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।